ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ 6 ਨਗਾਂ ਦੀ ਵੀਡੀਓ ਬਣਾਉਣ ਲੱਗੇ ਆ। ਇੱਕ ਤੋਕੜ ਗੱਭਣ ਆ ਬਾਈ ਤੇ ਇੱਕ 20 ਕੁ ਦਿਨਾਂ ਦੀ ਕੱਚੀ, ਇੱਕ ਤੋਕੜ ਆ।
ਪਾਸੇ ਹੋ ਜਾ।
ਤਿੰਨ ਬਾਈ ਕੋਲੇ ਮੱਝਾਂ ਨੇ, ਇੱਕ ਮੱਝ ਤਾਜੀ ਸੂਈ ਆ, ਦੋ 20-20 ਦਿਨਾਂ ਦੀਆਂ ਬਾਈ ਦਾ ਕੱਚੀਆਂ ਦੱਸਦਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਸਿਮਰਨਜੀਤ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਸਿੰਘ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
6239475367 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਤੀਜਾ ਸੂਆ ਸੂਈ ਆ।
ਕਦੋਂ ਸੂਈ ਆ?
ਇਹ ਅੱਜ 5 ਦਿਨ ਹੋ ਗਏ ਇਹਨੂੰ ਸੂਈ ਨੂੰ।
5 ਦਿਨ। ਬੱਚਾ ਕੀ ਦੇਤਾ ਬਾਈ?
ਬੱਚਾ ਮਗਰ ਕੱਟੀ ਆ।
ਕੱਟੀ ਬੜੀ ਚੰਗੀ ਹੈ ਨਾ?
ਹਾਂ, ਕੱਟੀ ਬਹੁਤ ਚੰਗੀ ਹੈਗੀ, ਮੰਨ ਲਾ ਠੀਕ ਆ, ਚੰਗੀ ਭਰਾਉਂਦੇ ਆ ਜੀ ਉਹ।
ਠੀਕ ਹੈ ਬਾਈ।
ਤੇ ਰੱਖਦੇ ਇੱਕ ਦੋ ਡੰਗਰੀ ਆ, ਯਾਨੀ ਕਿ ਰੱਖਦੇ ਪੂਰਾ ਝੋਟੀ ਤੇ ਆ ਜੀ।
ਜੇਰ ਜੂਰ ਕੰਪਲੀਟ?
ਜੇਰ ਜੂਰ ਓਕੇ ਆ ਜੀ।
ਠੀਕ ਹੈ। ਕਿੰਨਾ ਕੁ ਬੋਲਾ ਫਿਰ ਹੁਣ?
ਹੁਣ ਐਸੇ ਟਾਈਮ ਤੇ ਹਲੇ 8 ਕਿਲੋ ਆ ਜੀ।
ਖੋਲਿਓ ਬਾਈ, ਤੋਰਿਓ। 8 ਲੀਟਰ ਬੋਲਾ ਬਾਈ ਕਹਿੰਦਾ ਤਿਆਰ ਆ ਬਾਈ।
ਦੁੱਧ 13 ਕਿਲੋ ਦੀ ਗਾਰੰਟੀ ਤੇ ਆਈ ਆ ਜੀ ਆਪਣੇ ਕੋਲ।
ਸੂਈ ਸਵਾਈ ਆ, ਬੱਚਾ ਮਗਰ ਕੱਟੀ ਆ ਬਾਈ।
ਧਾਰ ਧੂਰ ਬੜੀ ਪੋਲੀ ਆ ਜੀ।
ਚਵਾਈ ਚੁਈ ਬਾਈ ਕਹਿੰਦਾ ਪੂਰੀ ਚੰਗੀ ਆ, ਧਾਰ ਧੂਰ ਪੂਰੀ ਪੋਲੀ ਆ।
ਚਵਾਈ ਚਬੂਈ ਓਕੇ ਆ ਡਾਕਟਰ।
ਤੋਰਾ ਧਾਰਾ ਦੇਖੋ ਬਈ, ਤੋਰਾ ਧਾਰਾ ਕਮਾਲ ਦਾ, ਫੇਸ ਵੀ ਚੰਗਾ, ਰਾਜੀ ਸਮੀ ਪਲੀ ਫੁੱਲ ਆ ਹਨਾ।
ਰਾਜੀ ਡਾਕਟਰ ਬਹੁਤ ਆ।
ਹਾਂ, ਪਿੱਛੇ ਤੋਂ ਚੌੜੀ ਚੌੜੀ ਦੇਖੋ ਬਾਈ, ਪਿੱਠ ਪੁੜਾ ਪੂਰਾ ਚੌੜਾ ਹੈ, ਪੱਧਰ ਪੁੱਧਰ ਫੁੱਲ ਆ, ਰਾਜੀ ਫੁੱਲ ਆ।
ਠੰਡੀ ਸੀਲ ਆ ਪੂਰੀ।
ਤੇ ਚਵਾਈ ਹੋਣੇ ਦੀ ਕਰੀ ਵੀ?
ਚਵਾਈ ਹਾਂ ਡਾਕਟਰ ਹੋਈ ਹੈ ਜੀ।
ਸੁਬਾਹ ਦੀ ਟਾਈਮ ਆ ਬਾਈ, ਤਕਰੀਬਨ 9 ਵਜੇ ਦਾ ਟਾਈਮ ਆ।
ਸੁਬਾਹ ਦਾ ਟਾਈਮ ਆ, 9 ਵਜੇ ਦਾ ਟਾਈਮ ਆ।
ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਕੀ ਮੁੱਲ ਆ ਭਰਾ ਇਹਦਾ?
ਡਾਕਟਰ ਆਪਾਂ ਇੱਕ ਵੀ ਚੋਂ ਮਾਨਤਾਨ ਕਰ ਦਾਂਗੇ।
1,20,000, ਮਾਨਤਾਨ ਹੋ ਜਾਣਾ।
ਹਾਂ ਜੀ, ਹਾਂ ਜੀ।
ਓਕੇ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਬਾਈ?
ਇਹ ਡਾਕਟਰ ਦੂਜਾ ਸੂਆ ਰੇ ਨਾਲ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ?
ਇਹ ਮੰਨ ਕੇ ਚੱਲ ਇਹ 20 ਦਿਨ ਦੀ ਕੱਚੀ ਆ ਜੀ।
ਠੀਕ ਆ ਬਾਈ।
ਝੋਟੀ ਦੇਖੋ ਜੀ, ਪਤਲੇ ਪਿੰਡੇ ਦੀ ਆ, ਕੱਦ ਕਾਠ ਦੇਖੋ ਝੋਟੀ ਦਾ।
ਹਾਂ ਸਹੀ ਗੱਲ ਆ ਬਾਈ, ਫੁੱਲ ਕੱਦ ਆ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ।
ਦੇਖੋ ਜੀ, ਮੇਰਾ ਇੱਥੋਂ ਤੱਕ ਆਉਂਦੀ ਆ, ਮੇਰਾ 6 ਫੁੱਟ ਕੱਦ ਆ। ਤੇ ਦੁੱਧ ਮੰਨ ਕੇ ਆਪਾਂ ਤੋਕੜ ਗੱਭਣ ਲਿਆਂਦੀ ਸੀਗੀ, ਉਸ ਟਾਈਮ ਇਹਦੇ ਥੱਲੇ ਦੁੱਧ ਸੀਗਾ 7-8 ਕਿਲੋ ਦੁੱਧ ਜੀ।
ਠੀਕ ਆ, ਗੱਭਣ ਸੀ ਉਦੋਂ।
ਹਾਂਜੀ, ਗੱਭਣ ਸੀ ਉਦੋਂ ਜੀ।
ਠੀਕ ਆ ਬਾਈ, ਖੋਲਿਓ ਬਾਈ, ਤੋਰੇ।
ਸੀਲ ਸਲੱਗ ਬਹੁਤ ਆ ਡਾਕਟਰ ਇਹ।
ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵੱਡ ਚੰਗਾ, ਥਣ ਬਹੁਤ ਚੰਗਾ ਲੱਗਿਆ। ਪਹਿਲਾ ਸੂਆ ਹੀ ਆ?
ਨਾ ਦੂਜੇ ਸੂਏ ਲਈ ਗੱਭਣ।
ਦੂਜੇ ਸੂਏ ਲਈ ਗੱਭਣ। ਠੀਕ ਆ ਬਾਈ, ਦੂਜਾ ਸੂਆ ਸੂੰਦੀ ਆ ਕਰਮ ਵਾਲੀ। ਤੋਰਾ ਤਾਰਾ ਦੇ।
ਕੱਦ ਕਾਠ ਦੇਖ ਡਾਕਟਰ, ਮੇਰਾ 6 ਫੁੱਟ ਕੱਦ ਆ, ਦੇਖ ਮੇਰੇ ਛਾਤੀ ਦਿੱਕਰ ਆਉਂਦੀ ਆ।
ਉਸ ਹਿਸਾਬ ਨਾਲ ਜੱਜਮੈਂਟ ਕਰੋ, ਕੱਦ ਫੁੱਲ ਆ ਬਾਈ, ਸਮੀ ਭਲੀ ਫੁੱਲ ਆ। ਕੀ ਮੁੱਲ ਆ ਵੀਰੇ ਜਾਇਜ਼ ਆ?
ਡਾਕਟਰ ਇਹਦਾ 90 ਜੋ ਆਪਾਂ ਮਾਨਤਾਨ ਕਰ ਦਾਂਗੇ।
ਠੀਕ ਆ, 90,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊ। ਆਰਡਰ ਦੇਖੋ, ਥਣ ਬਹੁਤ ਚੰਗਾ ਲੱਗਿਆ।
ਦੇਖ ਠੰਡੀ ਸੀ ਉਹਦੀ। ਥਣ ਦੇਖੋ ਜੀ, ਐ ਕੱਲਾ ਕੱਲਾ ਥਣ।
ਕਿਆ ਬਾਤ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਹਾਂ ਡਾਕਟਰ ਭਰਦੀ ਆ ਪੂਰੀ, ਐ ਫਸ ਜਾਂਦੀ ਆ।
ਠੀਕ ਆ ਬਾਈ। ਅੱਗੇ ਭਰਾ।
ਆਹ ਚੌਥੇ ਸੂਏ ਲਈ ਆ ਜੀ।
ਠੀਕ ਆ, ਕਿੰਨੇ ਦਿਨਾਂ ਦੀ ਕੱਚੀ ਆ?
ਇਹ ਵੀ 20-22 ਦਿਨਾਂ ਦੀ ਕੱਚੀ ਆ ਜੀ।
20-22 ਦਿਨਾਂ ਦੀ। ਠੀਕ ਆ। ਕੀ ਰਿਕਾਰਡ ਆ ਦੁੱਧ ਬਾਈ?
ਰਾਤ ਰਿਕਾਰਡ ਡਾਕਟਰ ਇਹ 10-12 12 ਕਿਲੋ ਮੰਨੋ ਜੀ।
ਓਕੇ, ਫੇਸ ਬੜਾ ਚੰਗਾ, ਚੰਗੀ ਆ ਬਈ, ਸਮੀ ਪਲੀ ਆ ਤੇ ਬਾਕੀ ਤੋਰਾ ਤਾਰਾ ਦੇ।
ਸੀਲ ਬਹੁਤ ਆ ਡਾਕਟਰ, ਲੰਮਾ ਸਮਾਂ ਦੁੱਧ ਦਿੰਦੀ ਆ।
ਠੀਕ ਆ।
ਇਹ 8ਵੇਂ ਮਹੀਨੇ ਚ ਆਪਾਂ ਡਰਾਈ ਕਰੀ 4 ਕਿਲੋ ਤੋਂ।
ਇਹ ਵੀ ਪਤਲੇ ਪਿੰਡੇ ਦੀ ਆ ਨਾ?
ਹਾਂ, ਪਿੰਡਾ ਦੇਖੋ ਜਮਾ ਕਾਗਜ਼ ਵਰਗਾ।
4 ਕਿਲੋ ਤੋਂ ਬਾਈ ਕਹਿੰਦਾ ਖੁਦ ਡਰਾਈ ਕਰੀ ਆ ਬਾਈ, ਤੇ ਲੰਮਾ ਸਮਾਂ ਦੁੱਧ ਦਿੰਦੀ ਆ, ਸੂਣ ਤੱਕ ਦੁੱਧ ਦਿੰਦੀ ਆ ਗੱਲ ਮੁਕਾ।
ਹਾਂ, ਲੰਮਾ ਸਮਾਂ ਦੁੱਧ ਦਿੰਦੀ ਆ। ਹਾਂ, ਡਾਕਟਰ ਦਿੰਦੀ ਆ ਸੂਣ ਤੱਕ। ਗਾਂ ਮਾਰ ਗਈ ਆ, ਇਹ ਤੋਂ ਮਰਜੀ ਚੋਲੋ ਡਾਕਟਰ।
ਕੱਲਾ ਕੱਲਾ ਥਣ ਲੈ, ਪੂਰੀ ਵਿੱਚੀ ਦੇ ਥਣ, ਕਿਆ ਬਾਤ ਆ।
ਥਣ ਦੇਖੋ, ਸੀਲ ਵੀ ਦੇਖੋ ਹੈ।
ਇਹਦਾ ਮੁੱਲ ਭਰਾ ਕੀ ਆ?
ਇਹ 75,000 ਜੁਮਾਨ ਦਾਨ ਕਰ ਦਾਂਗੇ।
ਇਹਦਾ ਮੁੱਲ ਠੀਕ ਆ, 75,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਤਿੰਨ ਮੱਝਾਂ ਸੀ, ਤਿੰਨੇ ਹੀ ਬਾਈ ਚੋਟੀ ਦੀਆਂ ਨੇ। ਪਹਿਲੇ ਨੰਬਰ ਵਾਲੀ ਬਹੁਤ ਚੰਗੀ ਆ, ਸੂਈ ਸਵਾਈ ਗਾੜੀ ਗੂੜੀ ਫੁੱਲ ਚੰਗੀ ਆ। ਅੱਗੇ ਵੀਰੇ ਵੈੜ ਤੋਕੜਾ ਇਹ?
ਹਾਂ, ਇਹ ਤੋਕੜਾ ਜੀ।
ਕਿਹੜਾ ਸੂਆ ਸੂਈ ਵੀ?
ਇਹ ਮੰਨ ਕੇ ਚੱਲ ਤੀਜਾ ਸੂਆ ਸੂਈ ਆ ਡਾਕਟਰ, ਤੇ ਆਪਣੇ ਘਰੇ ਦੁੱਧ ਹੀ ਲਾਈ ਵੀ ਸੀ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ 5-6 ਮਹੀਨੇ।
ਦੁੱਧ ਕਿੰਨਾ ਹੋ?
ਦੁੱਧ ਦੇ ਥੱਲੇ ਹੈਗਾ 7-8 ਕਿਲੋ।
ਠੀਕ ਆ, ਮਾੜੀ ਤੋਰ ਦੇ ਬਾਈ।
ਦੁੱਧ ਨੇ ਦਿੱਤਾ ਤਾਜੀ ਨੇ 27-28 ਕਿਲੋ ਡਾਕਟਰ।
ਸਮੀ ਪਲੀ ਫੁੱਲ ਆ ਹਨਾ?
ਹਾਂ,
ਸਮੀ ਪਲੀ ਫੁੱਲ ਆ ਬਾਈ, ਤੇ ਤੋਰਾ ਤਾਰਾ ਦਿਖਾਉਂਦੇ ਆ, ਕੱਦ ਫੁੱਲ ਆ। ਮੋੜ ਲਿਆ ਭਰਾ।
ਇਹ ਟੀਕਾ ਵੀ ਭਰਾਇਆ ਜੀ 5 ਦਿਨਾਂ ਦਾ, ਆਪਾਂ ਮੰਨ ਕੇ ਚੱਲ ਨਾ ਭਰਾਇਆਂ ਦੇ ਬਰੋਬਰ ਹੀ ਆ ਜੀ ਜਿੰਨਾ ਹੈ।
ਠੀਕ ਆ। ਮੁੱਲ ਕੀ ਆ ਭਰਾ ਇਹਦਾ?
ਡਾਕਟਰ ਇਹ 20,000 ਚੋਂ ਮਾਨਤਾਨ ਕਰ ਦਾਂਗੇ। ਦੁੱਧ ਤਾਂ ਇਹ ਮੰਨ ਕੇ ਚੱਲ ਖੁਰਾਕ ਪਾ ਦੋ ਜੀ, ਉਨੀ ਮੰਨ ਲਾ ਵੱਧ ਜਾਂਦੀ ਆ, ਆਪਣੀ ਨਾਰਮਲ ਖੁਰਾਕ ਹੀ ਆ ਜੀ, ਮੰਨ ਕੇ ਚੱਲ ਬਾਹਲੀ ਨਹੀਂ ਜੀ।
ਮਾਨਤਾਨ ਹੋ 20,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ
ਡਾਕਟਰ ਦੇਖੋ ਪੰਜਾਬ ਵਾਲੀ ਜਰਸੀ, ਕੱਦ ਦੇਖੋ ਡਾਕਟਰ, ਹਜੇ ਇਹ ਵੀ 20 ਦਿਨਾਂ ਦੀ ਕੱਚੀ ਆ ਜੀ।
ਪੰਜਾਬ ਵਾਲੀ ਜਰਸੀ, ਕਿੰਨੇ ਦਿਨ ਲੈਂਦੀ ਹੈ? 20 ਦਿਨਾਂ ਦੀ ਕੱਚੀ ਆ।
ਹਾਂ, ਦੁੱਧ ਦਾ ਮਨ ਹੈ ਡਾਕਟਰ, ਕੱਦ ਪੂਰਾ ਫੁੱਲ ਆ ਜੀ।
ਕੱਦ ਫੁੱਲ ਆ ਨਾ, ਕੱਦ ਫੁੱਲ ਆ ਨਾ, ਸਮੀ ਪਲੀ ਰਾਜੀ ਫੁੱਲ ਆ, ਫੇਸ ਬੜਾ ਪਿਆਰਾ ਬਈ।
ਦੇਖੋ ਫੇਸ ਕੁਆਲਿਟੀ ਦੇਖੋ ਜੀ,
20 ਕੁ ਦਿਨਾਂ ਦੀ ਬਈ ਕੱਚੀ ਦੱਸਦਾ।
20 ਦਿਨਾਂ ਦੀ ਕੱਚੀ ਆ ਡਾਕਟਰ। ਤਾਜੀ ਦਾ ਦੁੱਧ 27-28 ਕਿਲੋ ਮੰਨ ਕੇ ਚੱਲ ਪਾਇਆ ਵਾ।
ਆਰਡਰ ਬੜਾ ਚੰਗਾ ਨਾ, ਥਣ ਬਹੁਤ ਚੰਗਾ ਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਦਿਖਾ ਦੇ ਬੋਲ ਬਹੁਤ ਪਿਆ ਲੈ ਬਾਈ।
ਆਰਡਰ ਬੜਾ ਚੰਗਾ ਜੀ। ਥਣ ਥੁਣ ਦੇਖੋ ਜੀ, ਦੇਖੋ ਠੰਡੀ ਸੀਲ ਦੇਖੋ ਜੀ, ਆਹ ਬਾਲ ਦੇਖੋ ਜੀ।
ਖੋਲੀ ਬਾਈ ਤੋਰੀ।
ਹਾਂ, ਉਹ ਬਣ ਕੇ ਸੂਣਾ ਡਾਕਟਰ ਨੇ।
ਸਹੀ ਗੱਲ ਆ ਬਾਈ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
then doctor ਇਹ 20 ਦਿਨ 18-20 ਦਿਨ ਮੰਨ ਕੇ ਚੱਲ ਕੱਚੀ ਆ। ਕੱਦ ਕਾਠ ਦੇਖੋ।
ਓਕੇ ਬਾਈ, ਮੋੜ ਲਿਆਓ ਭਰਾ। ਕੀ ਮੁੱਲ ਆ ਬਾਈ ਇਹਦਾ?
ਇਹ ਡਾਕਟਰ ਮੰਨ ਕੇ ਚੱਲ 92,000 ਚੋਂ ਮਾਨਤਾਨ ਕਰਦਾ ਕੱਚੀ ਕੱਚੀ ਦਾ ਜਮਾ।
92,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਦਾ ਮੁੱਲ ਆ ਬਾਈ ਕਹਿੰਦਾ, ਬਣੂਗੀ ਬਹੁਤ ਜਿਹੜੇ ਹਿਸਾਬ ਨਾਲ,
ਜਦੋਂ ਤਿਆਰ ਹੋਊਗੀ ਉਦੋਂ ਕੋਈ ਹੋਰ ਮੁੱਲ ਬਣੂ। ਬਣਦੀ ਡਾਕਟਰ ਬਹੁਤ ਆਪਣੇ ਖਾਸ ਮਿੱਤਰ ਤੋਂ ਹੀ ਆਈ ਵੀ ਆ ਇਹ।
ਢਾਂਚਾ ਬਹੁਤ ਚੰਗਾ ਬਣ।
ਹਾਂ
ਅੱਗੇ ਵੀਰੇ ਲਾਸਟ ਤੋਕੜ ਗੱਬਣ, ਕਿਹੜਾ ਸੂਆ ਬਾਈ,
ਹਾਂ, ਇਹ ਤੋਕੜ ਗੱਭਣ ਜੀ। ਇਹ ਮੰਨ ਕੇ ਚੱਲ ਦੂਜੇ ਲਈ ਗੱਭਣ ਜੀ।
ਕਿੰਨੇ ਟਾਈਮ ਦੀ ਬਾਈ?
ਇਹ ਹੈਗੀ ਆ ਜੀ 3 ਮਹੀਨਿਆਂ ਦੀ ਹੈ ਜੀ ਪੂਰੀ।
ਠੀਕ ਆ ਬਾਈ, ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਇਸ ਟਾਈਮ ਇਹਦੇ ਥੱਲੇ 7-8 ਕਿਲੋ ਆ ਡਾਕਟਰ। ਦੁੱਧ ਤਾਂ 9 ਕਿਲੋ ਸੀਗਾ, ਮੈਂ ਕਿਹਾ ਥੋੜਾ ਜੀ ਨਹੀਂ ਲਾਇਆ ਆਪਣੇ ਘਰੇ ਆ ਕੇ ਨੇ।
ਠੀਕ ਆ।
ਹਾਂ,
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਠੀਕ ਆ ਬਈ, ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਫੇਸ ਬੜਾ ਪਿਆਰਾ।
ਫੇਸ ਕੁਆਲਿਟੀ ਦੇਖੋ ਡਾਕਟਰ, ਬੈੜ ਅੰਗ ਆ ਜੀ, ਪ੍ਰਿੰਟ ਬਹੁਤ ਚੰਗਾ ਡਾਕਟਰ।
ਤੋਕੜ ਗੱਬਣ, ਪ੍ਰਿੰਟ ਬਹੁਤ ਚੰਗਾ ਬੈਠਦਾ। ਮੋੜ ਲਿਆ ਭਰਾ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਡਾਕਟਰ ਦਾ 41,000 ਚੋਂ ਮਾਨਤਾਨ ਹੈਗਾ। ਫੇਸ ਦੇਖੋ ਡਾਕਟਰ,
41,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਨੇੜ ਤੋਂ ਚੈੱਕ ਕਰਵਾਉਂਦੇ ਆ ਬਈ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਥਣ ਦੇਖੋ ਜੀ, ਚਵਾਈ ਕਿਆ ਬਾਤ ਆ ਜੀ।
ਇੱਕ ਨੰਬਰ।
ਹਾਂ ਡਾਕਟਰ, ਥਣ ਦੇਖੋ ਲੈ, ਚਾਰੇ ਥਣ ਇੱਕੋ ਜਿਹੇ ਆ।
ਠੀਕ ਹੈ। ਥਣ ਬਹੁਤ ਇੱਕੋ ਜਿਹਾ ਹਨਾ, ਕਿਆ ਬਾਤ ਹੈ।
ਹਾਂ,
ਤੇ ਨਗ ਸੀ ਭਰਾ ਕੋਲੇ 6।
ਟਰੈਕਟਰ ਦੀ ਬਣਾਉਣੀ ਹੈ।
ਕਿੰਨਾ ਮਾਡਲ ਆ ਬਈ ਟਰੈਕਟਰ?
ਇਹ ਡਾਕਟਰ 91 ਮਾਡਲ ਟਰੈਕਟਰ ਹੈ ਜੀ।
ਕਿਹੜਾ ਬਾਈ?
ਇਹ 855 ਜੀ।
855 ਸਵਰਾਜ।
ਹਾਂ।
ਠੀਕ ਆ।
ਮੰਨ ਕੇ ਚੱਲ ਜਮਾ ਇੰਜਨ ਗੇਅਰ ਓਕੇ ਆ ਜੀ।
ਓਕੇ।
ਛੇ ਚਿਰੀ ਆ ਜੀ।
ਟਾਇਰ ਤਾਂ
ਚਾਰੇ ਟਾਇਰ ਨਵੇਂ ਪਵਾਏ ਇਹਨਾਂ ਨੇ, ਕਿੱਲਾ ਵਾਹਣ ਦਾ ਵੀ ਨਹੀਂ ਵਾਹਿਆ, ਇਦੂੰ ਬਾਅਦ ਚ ਆਪਾਂ ਠੇਕੇ ਤੇ ਵਾਹਣ ਦਿੱਤਾ ਜੀ। ਹਾਂ, ਹੁਣ ਇਹ ਖੜਾ ਕਰਕੇ ਹੀ ਆਪਾਂ ਕਹਿੰਦੇ ਵੀ ਚਲੋ ਜਦੋਂ ਖੇਤੀ ਕਰਨੀ ਹੋਈ ਉਦੋਂ ਕੋਈ ਟਰੈਕਟਰ ਨਵਾਂ
91 ਮਾਡਲ ਆ, 855 ਹਨਾ?
ਛੇ ਚਿਰੀ ਆ ਜੀ।
ਛੇ ਝਿਰੀ ਹੈਗਾ।
ਹਾਂ।
ਟਾਇਰ ਤਾਂ ਬਿਲਕੁਲ ਹੀ ਨਵੇਂ ਆ।
ਬਿਲਕੁਲ ਤਾਜ਼ੇ ਆ ਜੀ, ਕਿੱਲਾ ਵਾਹਣ ਦਾ ਵੀ ਨਹੀਂ ਵਾਹਿਆ ਹੋਇਆ।
ਕਿੰਨੇ ਦੇ ਟਾਇਰ ਆ?
ਇਹ 13 ਦੇ ਆ ਜੀ, 13 28 ਦੀ।
13 ਦੇ 13 ਦੇ ਪਾਏ ਹੋਏ। ਠੀਕ ਆ ਬਾਈ। ਇੰਜਣ ਉਂਜਣ?
ਹਾਂ ਡਾਕਟਰ, ਜਿਹੜਾ ਵੀ ਕੋਈ ਲੈ ਕੇ ਜਾਊਗਾ ਰੂਟਾਵੀਟਰ ਤੇ ਟਿਕਾ ਕੇ 7 7.5 ਫੁੱਟਾ ਰੂਟਾਵੀਟਰ ਧੱਕੀ ਫਿਰਦਾ ਜੀ।
ਗੇਅਰ ਗੂਰ ਓਕੇ?
ਗੇਅਰ ਊਰ ਓਕੇ ਜਮਾ ਜੀ।
ਪੂਰਾ ਵਧੀਆ ਚੱਲਦਾ।
ਮੰਨ ਕੇ ਚੱਲ, ਹਾਂ ਡਾਕਟਰ ਹਾਂ, ਖੜਾ ਹੀ ਡਾਕਟਰ।
ਖੜਾ ਹੀ ਆ ਹਨਾ?
ਮੈਂ ਮੰਨ ਕੇ ਚੱਲ ਖੇਤੀ ਛੱਡਤੀ, ਉਹ ਟਾਇਰ ਹੀ ਪਵਾਏ ਸੀ, ਇਦੂੰ ਬਾਅਦ ਚ ਫਿਰ ਮੈਂ ਕਰਕੇ ਮੰਨ ਲਾ ਵਾਹਣ ਠੇਕੇ ਦੇਣਾ ਪੈ ਗਿਆ। ਇਹ ਬਸ ਉਦੋਂ ਦਾ ਘਰੇ ਹੀ ਖੜਾ, ਇੱਕ ਕਿੱਲਾ ਵਾਹਣ ਦਾ ਵੀ ਨਹੀਂ ਟਾਇਰਾਂ ਨਾਲ ਵਾਹਿਆ।
ਕੀ ਮੁੱਲ ਆ ਭਰਾ?
ਡਾਕਟਰ ਇਹਦਾ ਆਪਾਂ ਮੰਨ ਕੇ ਚੱਲ 1.5 ਲੱਖ ਚੋਂ ਮਾਨਦਾਨ ਕਰ ਦਾਂਗੇ।
ਠੀਕ ਆ, 1.5 ਲੱਖ।
ਜਮਾ ਮਾਰੇ 8-10 ਸਾਲ ਜੇ ਕੋਈ ਮੰਨ ਕੇ ਚੱਲ 8-10 ਕਿੱਲਿਆਂ ਦਾ ਹਨਾ, ਤੇ ਮੰਨ ਕੇ ਚੱਲ ਹੱਥ ਧਰਾਊ ਨਹੀਂ ਜੀ।
ਠੀਕ ਆ ਬਾਈ, ਧੰਨਵਾਦ।